ਸਾਡਾ ਅੱਜ ਪ੍ਰਦਰਸ਼ਨ ਸੈਂਟਰ ਸਰਕਾਰ ਦੇ ਖਿਲਾਫ ਆ, ਕਿਉਂਕਿ ਬੜਾ ਸ਼ੋਸ਼ਣ ਕੀਤਾ ਜਾ ਰਿਹਾ ਆਸ਼ਾ ਦਾ। ਆਸ਼ਾ ਵਰਕਰ ਤੋਂ ਬਹੁਤ ਹੀ ਨਿਗੂਣੇ ਭੱਤੇ ਤੇ ਸੈਂਟਰ ਸਰਕਾਰ 15 ਸਾਲ ਤੋਂ ਕੰਮ ਕਰਵਾਉਂਦੀ ਆ ਰਹੀ ਆ। ਹਰ ਛੋਟੇ ਤੋਂ ਵੱਡੇ ਕੰਮ ਲਈ ਸੈਂਟਰ ਸਰਕਾਰ ਨੂੰ ਸਾਡਾ ਹੀ, ਮਤਲਬ ਪਹਿਲ ਦੇ ਆਧਾਰ ਤੇ ਆਸ਼ਾ ਵਰਕਰ ਨੂੰ ਹੀ ਝੋਕਿਆ ਜਾਂਦਾ। ਅਸੀਂ ਚਾਹੁੰਦੇ ਹਾਂ ਕਿ ਸੈਂਟਰ ਰਿਟਾਇਰਮੈਂਟ ਦਾ ਭੱਤਾ ਤੇ ਸਾਡੀ ਹਾਜ਼ਰੀ ਯਕੀਨੀ ਬਣਾਈ ਜਾਵੇ। ਸਰ, ਇਹ ਪੂਰੇ ਪਟਿਆਲੇ ਜ਼ਿਲ੍ਹੇ ਦੀਆਂ ਆਸ਼ਾ ਵਰਕਰਾਂ ਦਾ ਰੋਸ ਪ੍ਰਦਰਸ਼ਨ ਹੈ। ਜਦੋਂ ਹੁਣ ਇਹਦੇ ਵਿੱਚ ਸੈਂਟਰ ਸਰਕਾਰ ਨੇ ਸਾਡੀ ਫਿਰ ਵੀ ਮੰਗਾਂ ਨਾ ਮੰਨੀਆਂ, ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ। ਸਰ, ਮੇਰਾ ਕਮਲਜੀਤ ਕੌਰ, ਜ਼ਿਲ੍ਹਾ ਪ੍ਰਧਾਨ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਇੱਥੇ ਪ੍ਰਦਰਸ਼ਨ?
ਸਰ, ਸਾਡਾ ਅੱਜ ਪ੍ਰਦਰਸ਼ਨ ਸੈਂਟਰ ਸਰਕਾਰ ਦੇ ਖਿਲਾਫ ਆ, ਕਿਉਂਕਿ ਬੜਾ ਸ਼ੋਸ਼ਣ ਕੀਤਾ ਜਾ ਰਿਹਾ ਆਸ਼ਾ ਦਾ। ਆਸ਼ਾ ਵਰਕਰ ਤੋਂ ਬਹੁਤ ਹੀ ਨਿਗੂਣੇ ਭੱਤੇ ਤੇ ਸੈਂਟਰ ਸਰਕਾਰ 15 ਸਾਲ ਤੋਂ ਕੰਮ ਕਰਵਾਉਂਦੀ ਆ ਰਹੀ ਆ। ਸਾਡੀ ਮੰਗ ਮੋਦੀ ਸਰਕਾਰ ਤੋਂ ਇਹ ਹੈ ਕਿ ਸਾਨੂੰ ਮਿਨੀਮਮ ਵੇਜ ਦਿੱਤਾ ਜਾਵੇ, ਕਿਉਂਕਿ ਹਰ ਛੋਟੇ ਤੋਂ ਵੱਡੇ ਕੰਮ ਲਈ ਸੈਂਟਰ ਸਰਕਾਰ ਨੂੰ ਸਾਡਾ ਹੀ, ਮਤਲਬ ਪਹਿਲ ਦੇ ਆਧਾਰ ਤੇ ਆਸ਼ਾ ਵਰਕਰ ਨੂੰ ਹੀ ਝੋਕਿਆ ਜਾਂਦਾ। ਚਾਹੇ ਉਹ ਜਿੰਨਾ ਹੀ ਜੋਖਮ ਭਰਿਆ ਕੰਮ ਹੋਵੇ, ਉੱਥੇ ਕੰਮ ਆਸ਼ਾ ਵਰਕਰ ਤੋਂ ਹੀ ਲਿੱਤਾ ਜਾਂਦਾ ਆ। ਅਸੀਂ ਚਾਹੁੰਦੇ ਹਾਂ ਕਿ ਸੈਂਟਰ ਸਰਕਾਰ ਸਾਨੂੰ ਮਿਨੀਮਮ ਵੇਜ ਦੇਵੇ ਤੇ ਸਾਡੀਆਂ ਕੁਝ ਬਹੁਤ ਭੈਣਾਂ ਐਵੇਂ ਦੀਆਂ ਨੇ ਜਿਹੜੀਆਂ ਬਜ਼ੁਰਗ ਹੋ ਕੇ ਵੀ ਸੇਵਾ ਨਿਭਾ ਰਹੀਆਂ ਨੇ ਆਸ਼ਾ ਵਰਕਰ 'ਚ। ਅਸੀਂ ਚਾਹੁੰਦੇ ਹਾਂ ਕਿ ਸੈਂਟਰ ਰਿਟਾਇਰਮੈਂਟ ਦਾ ਭੱਤਾ ਤੇ ਸਾਡੀ ਹਾਜ਼ਰੀ ਯਕੀਨੀ ਬਣਾਈ ਜਾਵੇ।
ਕੋਈ ਗੱਲਬਾਤ ਹੋਈ ਹੈ ਮੰਤਰੀਆਂ ਨੂੰ ਇਸ ਮੁੱਦੇ?
ਨਹੀਂ ਸਰ, ਬੜੇ ਲੰਬੇ ਸਮੇਂ ਤੋਂ ਅਸੀਂ 25 ਫਰਵਰੀ ਤੋਂ ਸਾਡੇ ਧਰਨੇ ਲੱਗਦੇ ਆ ਰਹੇ ਨੇ, ਪਰ ਸੈਂਟਰ ਸਰਕਾਰ ਨੇ ਹਾਲੇ ਤੱਕ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਹੈਗੀ। ਸਾਨੂੰ ਬੜਾ ਇਸ ਚੀਜ਼ ਤੇ ਵੀ ਰੋਸ ਹੈ ਸਰਕਾਰ ਤੇ, ਕਿਉਂਕਿ ਜਦੋਂ ਕੰਮ ਲੈਣਾ ਹੁੰਦਾ ਉਹਦੇ ਆਸ਼ਾ ਵਰਕਰ ਦੀ ਲੋੜ ਪੈਂਦੀ ਆ। ਹਰ ਇੱਕ ਜਗ੍ਹਾ ਜਦੋਂ ਝੋਕਣਾ ਹੁੰਦਾ ਤਾਂ ਆਸ਼ਾ ਵਰਕਰ ਨੂੰ ਹੀ ਝੋਕਿਆ ਜਾਂਦਾ, ਪਰ ਜਿੱਥੇ ਗੱਲ ਸੁਣਵਾਈ ਦੀ ਆ ਗਈ, ਆਸ਼ਾ ਦੀ ਬਿਲਕੁਲ ਵੀ ਨਹੀਂ ਸੁਣੀ ਜਾ ਰਹੀ। ਜੇਕਰ ਸਾਡੀਆਂ ਮੰਗਾਂ ਜਾਂ ਸਾਡੀ ਹੁਣ ਤੱਕ ਵੀ ਕੋਈ ਸੁਣਵਾਈ ਨਾ ਹੋਈ, ਤਾਂ ਇਸ ਸੰਘਰਸ਼ ਨੂੰ ਅਸੀਂ ਬਹੁਤ ਤਿੱਖਾ ਕਰਾਂਗੇ, ਜਿਹਦੀ ਜ਼ਿੰਮੇਵਾਰ ਸੈਂਟਰ ਸਰਕਾਰ ਹੋਵੇਗੀ।
ਅੱਜ ਜਿਹੜੇ ਜੇ ਤੁਹਾਡੇ ਸਾਥੀ ਆਏ, ਕਿੱਥੋਂ ਦੀ ਆਏ ਆ? ਪੂਰੇ ਪੰਜਾਬ?
ਸਰ, ਇਹ ਪੂਰੇ ਪਟਿਆਲੇ ਜ਼ਿਲ੍ਹੇ ਦੀਆਂ ਆਸ਼ਾ ਵਰਕਰਾਂ ਦਾ ਰੋਸ ਪ੍ਰਦਰਸ਼ਨ ਹੈ। ਜਦੋਂ ਹੁਣ ਇਹਦੇ ਵਿੱਚ ਸੈਂਟਰ ਸਰਕਾਰ ਨੇ ਸਾਡੀ ਫਿਰ ਵੀ ਮੰਗਾਂ ਨਾ ਮੰਨੀਆਂ, ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ।
ਸਰਕਾਰ ਕਰਦੀ ਕੀ? ਹੇਰਾ ਫੇਰੀ 420। ਇਹ ਸਰਕਾਰ ਚਲੇਗੀ? ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ, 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 ਜ਼ਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ। ਲੋੜ ਪਈ ਤਾਂ ਜੁੱਤੀ ਨਾਲ। ਲੋੜ ਪਈ ਤਾਂ ਜੁੱਤੀ ਨਾਲ। ਲੋੜ ਪਈ ਤਾਂ ਜੁੱਤੀ ਨਾਲ। ਆਸ਼ਾ ਵਰਕਰ ਯੂਨੀਅਨ।